ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਿ ਪਹਿਲੇ ਪਾਣੀ ਦਾ ਜਿਹੜਾ ਸ਼ਾਨਦਾਰ ਨਤੀਜਾ ਲੈਣ ਵਾਸਤੇ ਕੀ ਉਹਦੇ ਵਾਸਤੇ ਆਪਾਂ ਕੋਈ ਖਾਸ ਸਾਵਧਾਨੀ ਜਾਂ ਖਾਸ ਕੰਮ ਕਰਨ ਦੀ ਜ਼ਰੂਰਤ ਹੈ। ਕਿਸਾਨ ਵੀਰੋ, ਜਿਹੜੀ ਅਕਤੂਬਰ ਮਹੀਨੇ ਬੀਜੀ ਕਣਕ ਹੈ, ਜਿਨ੍ਹਾਂ ਨੇ ਵੀ ਕਿਸਾਨ ਵੀਰਾਂ ਨੇ ਕਣਕ ਬੀਜੀ ਸੀ ਅਕਤੂਬਰ 'ਚ, ਉਹ ਤਕਰੀਬਨ ਪਾਣੀ ਲਾ ਚੁੱਕੇ ਹੋਣਗੇ। ਜਿਨ੍ਹਾਂ ਨੇ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਆ, ਉਹ ਲਾਉਣ ਦੀ ਤਿਆਰੀ 'ਚ ਹੋਣਗੇ, ਜਾਂ ਕੁਝ ਕਿਸਾਨ ਵੀਰਾਂ ਨੇ ਲਾਤਾ ਹੋਊਗਾ ਜਿਨ੍ਹਾਂ ਦੇ ਖੇਤ ਬਿਜਾਈ ਟਾਈਮ ਖੁਸ਼ਕ ਹੋ ਗਏ ਸੀਗੇ। ਅਤੇ ਪਾਣੀ ਸਹੀ ਸਮੇਂ ਲਾਉਣਾ ਜ਼ਰੂਰੀ ਵੀ ਬੜਾ, ਕਿਉਂਕਿ ਦਿਨ ਨਿੱਘੇ ਨੇ ਅਤੇ ਅਗਲੇ ਹਫ਼ਤੇ ਤਾਪਮਾਨ 'ਚ ਕਾਫੀ ਡਿੱਪ ਹੋਊਗੀ। ਰਾਤ ਦਾ ਤਾਪਮਾਨ 7 ਦੇ ਨੇੜੇ ਤੇੜੇ ਜਾਣ ਦੇ ਅਸਾਰ ਹੈ ਅਤੇ ਦਿਨ ਦਾ ਤਾਪਮਾਨ 20-21 'ਤੇ ਰਹਿ ਜਾਊਗਾ। ਤਾਂ ਜਿਹੜਾ ਹੁਣ ਜਿਵੇਂ ਦਿਨ ਪੂਰੇ ਖੁੱਲ੍ਹੇ ਆ, ਦਿਨ ਲੱਗ ਰਹੇ ਆ, ਅਤੇ 21 ਦਿਨ 'ਤੇ, 22 ਦਿਨ 'ਤੇ, 25 ਦਿਨ 'ਤੇ ਜਾ ਕੇ ਜਿਹੜੀਆਂ ਤੁਹਾਡੀਆਂ ਅਕਤੂਬਰ ਪਹਿਲੇ ਹਫ਼ਤੇ ਤੱਕ ਬੀਜੀਆਂ ਕਣਕਾਂ ਨੇ, ਉਹਦੇ ਵਿੱਚ ਪਾਣੀ ਲੱਗਣਾ ਬੜਾ ਜ਼ਰੂਰੀ ਅਤੇ ਇਹ ਤੁਹਾਨੂੰ ਰਿਜ਼ਲਟ ਵੀ ਸ਼ਾਨਦਾਰ ਦੇਊਗਾ। ਅਤੇ ਜਿਹੜੀਆਂ ਕਰਾਊਨ ਰੂਟਸ ਇਸ ਟਾਈਮ ਬਣਨੀਆਂ ਹੁੰਦੀਆਂ 21 ਦਿਨ 'ਤੇ, 22 ਦਿਨ 'ਤੇ, ਜੀਤੋਂ ਅਗਾਂਹ ਫੋਟ ਹੋਣੀ, ਸ਼ਾਖਾਵਾਂ ਫੁੱਟਣੀਆਂ ਹੁੰਦੀਆਂ, ਅਤੇ ਉਹਨੂੰ ਜਿਹੜਾ ਮੋਇਸਚਰ ਪ੍ਰੋਪਰ ਮਿਲੂਗਾ ਤਾਂ ਬੂਟਾ ਜਿਹੜਾ ਹੈਗਾ ਫੋਟ ਸ਼ਾਨਦਾਰ ਕਰੂਗਾ। ਕਣਕ ਤੁਹਾਡੀ ਇਸ ਟਾਈਮ ਕਿਉਂਕਿ ਦਿਨ ਵੀ ਖੁੱਲ੍ਹੇ ਆ ਅਤੇ ਟਾਈਮ ਆਪਣਾ ਜਿਹੜਾ ਹੈਗਾ ਪਹਿਲੇ ਹਫ਼ਤੇ ਵਾਲੀਆਂ ਕਣਕਾਂ ਨਵੰਬਰ ਦੇ ਜਾਂ ਅਕਤੂਬਰ ਵਾਲੀਆਂ, ਉਹਨਾਂ ਦਾ ਟਾਈਮ ਵੀ ਪ੍ਰੋਪਰ ਹੋ ਗਿਆ, ਤਾਂ ਹੁਣ ਨੂੰ ਪਾਣੀ ਤੁਹਾਡੇ ਲੱਗਿਆ ਹੋਇਆ ਹੋਣਾ ਚਾਹੀਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਜੇ ਵੀ ਕਣਕ ਕਦੋਂ ਦੀ ਬਿਜਾਈ ਹੈ ਅਤੇ ਪਾਣੀ ਤੁਸੀਂ ਲਾ ਚੁੱਕੇ ਜਾਂ ਨਹੀਂ। ਪਾਣੀ ਤੋਂ ਪਹਿਲਾਂ ਤੁਸੀਂ ਜੇ ਤੁਸੀਂ ਬਿਜਾਈ ਟਾਈਮ ਫਾਸਫੋਰਸ ਪੂਰੀ ਨਹੀਂ ਡਰਿੱਲ ਕਰ ਸਕੇ, DAP ਮੰਨ ਲਓ ਤੁਹਾਡੇ 40 ਕਿੱਲੋ ਡਰਿੱਲ ਹੋਈ ਹੈ, 35 ਹੋਈ ਹੈ, ਜਾਂ ਤੁਸੀਂ 20-20-0-13 ਪਾਇਆ ਸੀ, ਉਹ ਤੁਸੀਂ 50, 60 ਕਿੱਲੋ, 70 ਕਿੱਲੋ, 80 ਕਿੱਲੋ ਪਾਇਆ, ਕਿਉਂਕਿ ਉਹ ਕੁਆਂਟਲ ਸਵਾ ਕੁਆਂਟਲ ਪੈਂਦਾ ਜੇ ਫਾਸਫੋਰਸ ਪੂਰੀ ਕਰਨੀ ਆ। ਸੁਪਰ 3 ਗੱਟੇ ਪੈਂਦੇ ਆ, 12 32 16 1.5 ਗੱਟਾ ਪੈਂਦਾ। ਜੇ ਤੁਹਾਡੇ ਫਾਸਫੋਰਸ ਘੱਟ ਪਈ ਸੀ, ਕਹਿਣ ਦਾ ਮਤਲਬ ਉਹਨੂੰ ਫਲੱਡ ਕਰਨਾ ਆਪਾਂ, ਪਾਣੀ ਤੋਂ ਪਹਿਲਾਂ ਪਾਉਣਾ। ਜੇ ਤੁਹਾਡੇ ਪੋਟਾਸ਼ ਨਹੀਂ ਪਾਈ, ਤੁਸੀਂ ਪਾਉਣੀ ਚਾਹੁੰਦੇ ਆ, ਉਹ ਵੀ ਦਾਣੇਦਾਰ ਪੋਟਾਸ਼ ਤੁਸੀਂ ਪਾਣੀ ਤੋਂ ਪਹਿਲਾਂ ਪਾਉਣੀ ਆ, ਫਲੱਡ ਕਰਨੀ ਆ। ਸਲਫਰ ਪਾਉਣੀ ਆ ਤੁਸੀਂ, ਉਹ ਵੀ ਫਲੱਡ ਕਰਨੀ ਆ। ਸਲਫਰ ਤੁਸੀਂ ਹੁਣ ਯੂਰੀਆ ਜਿਵੇਂ ਆਪਾਂ ਪਾਉਂਦੇ ਆ, ਹਲਕੀਆਂ ਜ਼ਮੀਨਾਂ ਨੂੰ ਛੱਡ ਕੇ ਕੋਸ਼ਿਸ਼ ਕਰੋ ਕਿ ਆਪਾਂ ਪਾਣੀ ਤੋਂ ਪਹਿਲਾਂ ਪਾਈਏ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੂਗਾ ਯੂਰੀਆ ਦਾ। 5 ਦਿਨ ਪਹਿਲਾਂ, 7 ਦਿਨ ਪਹਿਲਾਂ ਤੁਸੀਂ ਪਾ ਸਕਦੇ, ਰਿਜ਼ਲਟ ਤੁਹਾਨੂੰ ਸ਼ਾਨਦਾਰ ਮਿਲੂਗਾ। ਹਲਕੀਆਂ ਜ਼ਮੀਨਾਂ 'ਚ ਤੁਸੀਂ ਪਾਣੀ ਲਾਉਣ ਤੋਂ ਬਾਅਦ ਵੀ ਪਾ ਸਕਦੇ, ਉਹਦਾ ਰਿਜ਼ਲਟ ਵਧੀਆ ਮਿਲਦਾ, ਕਿਉਂਕਿ ਹਲਕੀਆਂ ਜ਼ਮੀਨਾਂ 'ਚ ਲੀਚ ਡਾਊਨ ਹੋਣ ਦੀ ਸਮੱਸਿਆ ਰਹਿੰਦੀ ਹੈ ਬਹੁਤ। ਜਿਵੇਂ ਰੇਤਲੀਆਂ ਜ਼ਮੀਨਾਂ ਆਪਾਂ ਕਹਿ ਲਈਏ, ਜਦੋਂ ਪਾਣੀ ਲਾਉਂਦੇ ਹਾਂ ਨਾ ਆਪਾਂ ਖਾਦ ਪਾ ਕੇ, ਉਹ 'ਚ ਲੀਚਿੰਗ ਹੋ ਸਕਦੀ ਹੈ।
ਅਤੇ ਯੂਰੀਆ ਨਾਲ ਤੁਸੀਂ ਸਲਫਰ, ਪੋਟਾਸ਼, DAP, ਜਿਹੜੀ ਤੁਹਾਡੀ ਫਾਸਫੋਰਸ ਰਹਿੰਦੀ ਆ, ਉਹ ਤੁਸੀਂ ਪਾ ਕੇ ਫਿਰ ਪਾਣੀ ਲਾਓ ਅਤੇ ਰਿਜ਼ਲਟ ਤੁਹਾਨੂੰ ਸ਼ਾਨਦਾਰ ਮਿਲੂਗਾ, ਸ਼ਾਨਦਾਰ। ਅਤੇ ਪਾਣੀ ਦਾ ਵੀ ਬੜਾ ਫਾਇਦਾ ਮਿਲੂਗਾ ਕਿਉਂਕਿ ਦਿਨ ਬੜੇ ਖੁੱਲ੍ਹੇ ਆ ਅਤੇ ਪਾਣੀ ਕੋਸ਼ਿਸ਼ ਕਰੋ ਕਿ ਆਪਣਾ ਹਲਕਾ ਲੱਗੇ। ਜੇ ਤੁਹਾਡੇ ਹੁਣ ਤੁਸੀਂ ਐਤਕੀ ਦੇਖੋ ਵੀ ਜੇ ਪਾਣੀ ਭੋਰਾ ਵੱਧ ਵੀ ਲੱਗ ਜਾਵੇ ਤਾਂ ਉਹ ਵੀ ਤੁਹਾਡੀ ਕਣਕ ਜਿਹੜੀ ਹੈਗੀ ਦਬੂਗੀ ਨਹੀਂ ਉਹ, ਕਿਉਂਕਿ ਦਿਨ ਬੜੇ ਅਜੇ ਵੀ ਆਉਣ ਵਾਲੇ ਦਿਨਾਂ 'ਚ ਵੀ ਮੌਸਮ ਖੁੱਲ੍ਹਾ ਹੀ ਰਹਿਣ ਦੇ ਆਸਾਰ ਨੇ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਾਂ ਕਾਫੀ ਵਾਰ ਇਹ ਹੁੰਦਾ ਸੀਗਾ ਕਿ ਅੱਜ ਕੱਲ੍ਹ ਜਾ ਕੇ ਕਈ ਵਾਰ ਕੋਈ ਬੱਦਲਵਾਈ ਜਾਂ ਹਲਕਾ ਮੀਂਹ ਪੈਣਾ, ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ ਜਾਂ ਜਿਹੜੀਆਂ ਹੈਗੀਆਂ ਹੁਣ ਜਿਹੜੀਆਂ ਧੁੰਦਾਂ ਵੀ ਹੋ ਸਕਦਾ ਕਿ ਪਛੇਤੀਆਂ ਪੈਣ। ਅੱਗੇ ਧੁੰਦਾਂ ਜਿਹੜੀਆਂ ਦਸੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਨੇੜੇ ਤੇੜੇ ਜਿਹੜੀਆਂ ਹੈਗੀਆਂ ਪੈਣ ਲੱਗ ਪੈਂਦੀਆਂ ਸੀ, 10-10 ਦਸੰਬਰ ਤਾਈਂ, 12-12 ਦਸੰਬਰ ਤਾਈਂ, ਜਿਹੜੇ 10-10 ਦਿਨ, 12-12 ਦਿਨ ਜਿਹੜਾ ਸੂਰਜ ਨਜ਼ਰ ਨਹੀਂ ਆਉਂਦਾ ਸੀਗਾ। ਹੁਣ ਜਿਹੜੇ ਦਿਨ ਅਜੇ ਖੁੱਲ੍ਹੇ ਨੇ, ਪਾਣੀ ਤੁਸੀਂ ਲਾਓ। ਪਾਣੀ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਲਾ ਤਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਰਿਜ਼ਲਟ, ਕਿਉਂਕਿ ਫਸਲ ਨੇ ਜਿਹੜੀ CRI stage 'ਤੇ ਜਾ ਕੇ ਨਾ ਉਹਨੂੰ ਮੋਇਸਚਰ ਪ੍ਰੋਪਰ ਮਿਲਣਾ ਜਿਹੜਾ ਰੂਟ ਨੂੰ, ਅਤੇ ਉੱਥੋਂ ਜਿਹੜੀਆਂ ਜਿਹੜੀਆਂ ਪਰਮਾਨੈਂਟ ਜੜ੍ਹਾਂ ਹੁੰਦੀਆਂ ਨੇ ਉਹ ਇੱਥੇ ਜਾ ਕੇ ਨਿਕਲਦੀਆਂ ਨੇ 20-22 ਦਿਨ 'ਤੇ, ਅਤੇ ਉੱਥੇ ਜਾ ਕੇ ਉਤੋਂ ਅਗਾਂਹ ਜਿਹੜੀ ਫੋੜ ਲੈਣੀ ਕਣਕ ਨੇ, ਕਿਉਂਕਿ ਜਿਹੜੇ ਵਾਹਣ ਤਾਂ ਜ਼ਿਆਦਾ ਗਿੱਲੇ ਹੁੰਦੇ ਉੱਥੇ ਤਾਂ ਹੋ ਸਕਦਾ 25 ਦਿਨ, 30 ਦਿਨ, 35 ਦਿਨ ਵੀ ਲੱਗ ਜਾਣ, ਪਰ ਵਰਨਾ ਜਿਹੜਾ 20-22 ਦਿਨ 'ਤੇ, 25 ਦਿਨ 'ਤੇ ਪਾਣੀ ਪਹਿਲਾਂ ਲੱਗ ਜਾਂਦਾ। ਬਹੁਤ ਬਹੁਤ ਲੱਗ ਜਾਂਦਾ ਹੁੰਦਾ, ਜਿਹੜੀ ਖਾਸ ਤੌਰ 'ਤੇ ਅਕਤੂਬਰ ਜਾਂ 5-7 ਨਵੰਬਰ ਤਾਈਂ ਬੀਜੀ, 10 ਨਵੰਬਰ ਤਾਈਂ ਬੀਜੀ ਕਣਕ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।